ਸੱਜਣੋ, ਬੂਰੀ ਮੈਂਹ ਦੇ ਥੱਲੇ ਬੱਚਾ ਛੜਾਤਾ ਕਿਉਂਕਿ ਚੋਣ ਟਾਈਮ ਹੀ ਆ ਵੀਡੀਓ ਦਾ, ਤੇ ਤੁਹਾਨੂੰ ਧਾਰਾਂ ਇਹਦੀਆਂ ਵੀ ਦੋ ਦੋ ਚੈੱਕ ਕਰਾਉਣ ਲੱਗੇ ਰਾਜਸਥਾਨ ਵਾਲੇ ਦੀਆਂ। ਹਾਂ ਨਹੀਂ ਠੀਕ ਆ, ਵੀਰ ਹਰਾਂ ਦਾ ਕਹਿਣਾ ਵੀ ਕੋਈ ਥਣਾਂ 'ਚ ਨਹੀਂ ਵੀ ਇਹ ਨਾ ਅਗਲਾ ਸੋਚੇ ਤੜਕੇ ਸਿੱਧੀਆਂ ਡੱਕੀਆਂ ਹੋਈਆਂ। ਬਾਕੀ ਸੱਜਣੋ ਗਰਮੀ ਆ ਯਾਰ, ਗਰਮੀ ਦੇ ਵਿੱਚ ਪਸ਼ੂ ਤਾਂ ਉਹੀ ਵਿਚਾਰੇ ਬੌਂਦਰੇ ਪਏ ਆ, ਤੇ ਦੁੱਧ ਕੀ ਰੋਕਣਾ ਇਹਨਾਂ ਦਾ। ਸੱਜਣੋ ਪਸਮਾ ਕਰ ਲਿਆ ਕਰਮ ਵਾਲੀ ਨੇ।
ਪਾਣੀ ਫੜ ਮਾੜਾ ਜਿਹਾ। ਚਵਾਈ ਇੱਕੋ ਜਿਹੀ ਹੋਵੇ, ਇੱਕ ਧਾਰ ਦਾ ਨਾ ਫਰਕ ਹੋਊਗਾ।
ਠੀਕ ਆ, ਅਗਲੇ ਨਾਲ ਅਗਲਾ ਝੂਲੇ ਅਗਲਾ।
ਹਾਂ, ਅਗਲੇ ਨਾਲ ਅਗਲਾ ਚੋਲੇ।
ਲਓ ਵੀ ਸੱਜਣੋ, ਬੂਰੀ ਮੈਂਹ ਦੀ ਅਗਲੇ ਥਣਾਂ ਦੀ ਚਵਾਈ ਵੇਖੋ, ਮਗਰਲਿਆਂ ਦੀਆਂ ਮਾਰਦੇ ਸ਼ਾਹ। ਦੁੱਧ ਬੜਾ ਕੀਮਤੀ ਆ, ਗਰਮੀ ਆ, ਓਕੇ ਆ। ਬਾਕੀ ਸੱਜਣੋ ਜਿਹੜੇ ਭੈਣ ਭਰਾ ਨੇ ਖਰੀਦਣੀ ਆ, ਜਿਹਦੇ ਉਹਨੇ ਚੋ ਹੀ ਲੈਣੀ ਹੈ ਨਾ।
ਹਾਂਜੀ, ਉਹ ਚੋਗੇ ਬੱਦਰਾਂ ਸਿਰ ਕਰ ਲਾ ਮਾੜਾ ਜਿਹਾ।
ਨੀਲੀ ਰਾਵੀ ਵੱਡੀ ਮੈਂਹ, ਇਹਦੀ ਵੀ ਕੱਟੀ ਛੜਾਤੀ, ਧਾਰਾਂ ਤੁਹਾਨੂੰ ਚੈੱਕ ਕਰਾਉਣੇ ਆ।
ਪਰਾਂ ਉੱਠ।
ਦੋਵਾਂ ਦੀਆਂ ਪਹਿਲਾਂ ਕਰਾਤੀਆਂ ਤੇ ਤੀਜੀ ਸੂਈ ਇਹਦੀਆਂ ਵੀ ਧਾਰਾਂ ਵੇਖ ਲਓ। ਪਸਮਾ ਕਰੂਗੀ ਤੁਹਾਡੇ ਸਾਹਮਣੇ, ਕਿਉਂਕਿ ਕੋਈ ਐ ਨਹੀਂ ਹੈਗਾ ਵੀ ਪਹਿਲਾਂ ਦੀ ਪਸਮੀ ਖੜੀ ਆ। ਲਓ ਵੀ ਸੱਜਣੋ, ਪਸਮਾ ਜਿਹੜਾ ਕਰਮ ਵਾਲੀ ਨੇ ਸੱਟਤਾ, ਮਿੰਟੋ ਮਿੰਟ ਹੀ ਪਸਮੀ ਆ।
ਤੇ ਬੰਦ ਬੰਦ।
ਵੇਖੋ ਥਣ ਕੱਢਿਆ, ਬੇਫਿਕਰ ਹੋ ਜਾਓ, ਮੱਝ ਦੁੱਧ ਵਾਲੀ ਆ। ਸੱਜਣੋ ਸੱਜਣੋ ਨੀਲੀ ਰਾਵੀ ਦੀ ਸਾਹਮਣੇ ਸਕਰੀਨ ਤੇ ਚੱਲਦੀ ਮੈਂ ਦੀ
ਆ ਪੁੱਤੇ ਤਾਂ ਫੜ ਕੇ ਰੱਖ ਤੇਰੇ ਨਾਲ।
ਤੁਹਾਨੂੰ ਧਾਰਾਂ ਇਸ ਮੈਂਹ ਰਾਜਸਥਾਨ ਦੀ ਦੀਆਂ ਚੈੱਕ ਕਰਾਉਣ ਲੱਗੇ, ਵੀਡੀਓ 'ਚ ਤੋਰ ਤਾਰ ਕੇ ਵਿਖਾਈ ਆ, ਵੇਖਿਓ ਮਾਰੀ ਜੋਦੇ ਵੀਰੇ।
ਚਵਾਈ ਆ ਜਿਹੜੀ ਕਰ ਲਓ। ਅਗਲੇ ਥਣਾਂ ਦੀ ਚਵਾਈ ਆ ਤੇ ਆਹ ਦੇਖੋ, ਵੇਖੋ ਸੱਜਣੋ, ਤੇ ਮਗਰਲਿਆਂ ਦੀਆਂ ਵੀ ਮਾਰਦੇ ਮੇਰਾ ਭਰਾ ਧਾਰਾ।
ਅਗਲੇ ਥਣਾਂ ਦੀ ਚਵਾਈ ਸੱਜਣੋ ਚੈੱਕ ਕਰ ਲਓ।
ਬਹੁਤ ਭੋਲੀ ਆ ਹਨਾ,
ਬਹੁਤ ਰੂਹ ਹੀ ਆ ਭਾਜੀ।
ਆਉਂਦੀ ਬਾਲਟੀ ਤਾਂ ਨੂੰ ਖੇਡਦੀ।
ਇਹਦੇ ਵੀ ਹੱਥਾਂ ਨੂੰ ਤੇਲ ਤੂਲ ਲੱਗਾ ਹਨਾ, ਬੜੀ ਚਵਾਈ ਚੰਗੀ ਆ।
ਆਉਂਦੀ ਆ ਕਿ ਖੇਡਦੀ ਤੇਲ ਜਿਹਾ ਲੱਗਾ ਤਿਲਕਦੇ ਹੱਥ।
ਜੁੜੇ ਰਹੋ ਐਂਡ ਤੱਕ ਸੱਜਣੋ, ਤੁਹਾਨੂੰ ਐਨ ਪ੍ਰੋਪਰ ਤਸੱਲੀ ਨਾਲ ਮਈਆਂ ਵਿਖਾ ਕੇ ਐਨ ਕਰਾ ਦਿਆਂਗੇ।
ਮਗਰਲਿਆਂ ਚੋਂ ਮਾਰਦੇ ਬਾਹਲਾ ਨਾ ਡੋਲੀਏ ਥੱਲੇ। ਕਿਆ ਬਾਤ।
ਧੰਨ ਧੰਨ ਧੰਨਵਾਦ ਆ ਵੀਡੀਓ ਨੂੰ ਐਂਡ ਤੱਕ।
ਮੇਰੇ ਹੱਥ 'ਚ ਤਿਲਕਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੋਈ ਭੂਈ ਆ ਗਿਆ ਸੱਜਣੋ,
ਮੈਂ ਰਹਿਣ ਦੇ।
ਤੇ ਤੁਹਾਨੂੰ ਜੋਧੇ ਵੀਰ ਨੂੰ ਮਿਲਾਵਾਂਗੇ
ਚੱਲਦਾ ਰਹਿ।
ਵੋਈ ਭੂਈ ਵਾਲੇ ਨੂੰ। ਅੱਜ ਪੰਜ ਐਨੀਮਲ ਵਿਕਰੀ ਵਾਲੇ ਹੋਣਗੇ ਇਸ ਘਰੇ ਸੱਜਣੋ। ਬੂਰੀ ਸਕਰੀਨ ਤੇ ਚੱਲਦੀ ਨੀਲੀ ਰਾਵੀ ਦੀ ਮੈਂਹ, ਕਿੰਨਾ ਦੁੱਧ ਦਾ ਲੇਖਾ ਜੋਖਾ, ਮੋਹਰਾ ਦੀ ਝੋਟੀ, ਕਿੰਨੇ ਦਿਨ ਬਾਕੀ ਇਹਦਾ ਹਿਸਾਬ ਕਿਤਾਬ ਪੁੱਛ ਲਾਂਗੇ। ਤੇ ਇੱਕ ਆ ਸੂਈ ਸਵਾਈ ਵੀਰ ਹਰੀ ਕਹਿੰਦੇ ਵੀ ਰਾਜਸਥਾਨ ਦੇ ਏਰੀਏ ਦੀ ਮੈਂਹ ਲੈ ਕੇ ਆਏ ਆ। ਬੜਾ ਚੰਗਾ ਦੁੱਧ ਦਾ ਰਿਕਾਰਡ ਆ ਕਰਮਾਂ ਵਾਲੀ ਦਾ। ਬਾਕੀ ਜਿਹੜਾ ਵੀ ਹਿਸਾਬ ਕਿਤਾਬ ਹੋਇਆ ਭਰਾ ਹਰਾਂ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਐਡਰੈਸ ਫੇਰ ਇੱਕ ਵਾਰੀ ਕਨਫਰਮ ਕਰ ਲਓ ਜੇ ਕੋਈ ਕਨਫਿਊਜ਼ਨ ਆ। ਪਿੰਡ ਵੋਈ ਭੂਈ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਜਾਂਦਾ।
ਤੇ ਨੇੜੇ ਸੱਜਣੋਂ ਮੰਨ ਲਓ ਵੀ ਜਿਵੇਂ ਢੋਟੀਆਂ, ਨੌਸ਼ਹਿਰਾ, ਖਡੂਰ ਸਾਹਿਬ, ਰਸੂਲਪੁਰ, ਇਹ ਨੇੜੇ ਨੇੜੇ ਦੇ ਪਿੰਡ। ਤੇ ਇੱਕ ਸੱਜਣੋਂ ਇਹ ਵੀ ਨੋਟ ਕਰਿਓ ਕਿ ਆ ਟੋਕਾ ਵੀ ਇਸ ਘਰੇ ਵਿਕਰੀ ਵਾਲਾ, ਇਹਦਾ ਹਿਸਾਬ ਕਿਤਾਬ ਜਿਹੜਾ ਵੀ ਹੋਇਆ ਉਹ ਵੀ ਆਪਾਂ ਇਹਨਾਂ ਤੋਂ ਮਾਲਕਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਇੰਜਣ ਫਿੱਟ ਆ ਟੋਕੇ ਤੇ, ਟਾਇਰ ਰੇੜੂ ਲੱਗੇ ਹੋਏ ਆ, ਚੰਗਾ ਜਾਨਦਾਰ ਨਿੱਗਰ ਬਣਿਆ ਹੋਇਆ ਟੋਕਾ, ਚੰਗੀ ਐਂਗਲ ਲੱਗੀ ਹੋਈ ਆ। ਜੋਦੇ ਵੀਰ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾ, ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਭਾਜੀ, ਚੜ੍ਹਦੀ ਕਲਾ, ਮਹਾਰਾਜ ਬਾਬਾ ਦੀਪ ਸਿੰਘ ਦੀ ਕਿਰਪਾ ਜੀ।
ਤੇ ਆਪਣਾ ਐਡਰੈਸ ਭੈਣਾਂ ਭਰਾਵਾਂ ਨੂੰ ਦੱਸ ਦਈਏ,
ਭਾਜੀ ਪਿੰਡ ਆਪਣਾ ਵਾਈਂਪੁਈ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ।
ਨੰਬਰ ਮੇਰੇ ਵੀਰ ਦਾ।
ਅਠੱਤਰ ਇੱਕ ਚੁਤਾਲੀ ਸਤਵੰਜਾ ਸੱਤ ਅਠਤਾਲੀ, ਅਠੱਤਰ ਇੱਕ ਚੁਤਾਲੀ ਸਤਵੰਜਾ ਸੱਤ ਅਠਤਾਲੀ।
ਅੱਜ ਪੰਜ ਵਿਖਾਵਾਂਗੇ।
ਹਾਂਜੀ ਪੰਜ
ਕਿੰਨੀਆਂ ਸੂਈਆਂ ਤੇ ਕਿੰਨੀਆਂ ਗੱਭਣਾਂ?
ਭਾਜੀ, ਦੋ ਤਿੰਨ ਸੂਈਆਂ, ਦੋ ਗੱਭਣਾਂ।
ਤਿੰਨ ਮੱਝਾਂ ਸੂਈਆਂ ਸਵਾਈਆਂ ਤੇ ਦੋ ਗੱਭਣਾਂ ਤਿਆਰ,
ਹਾਂਜੀ ਹਾਂਜੀ ਹਾਂਜੀ, ਦੋ ਨੀਲੀ ਰਾਵੀ ਦੀਆਂ ਤੇ ਇੱਕ ਬੂਰੀ ਤੇ ਦੋ ਮੋਹਰਾ ਦੀਆਂ, ਉਹ ਰਾਜਸਥਾਨ ਦੀਆਂ ਪਿਓਰ ਦੋਨੇ ਭਾਜੀ ਉਧਰ ਦੀਆਂ।
ਇੱਕ ਬੂਰੀ, ਦੋ ਮੋਹਰਾ ਚ ਆ ਗਈ। ਉਹ ਦੋਨੇ ਹੀ ਉਧਰੋਂ ਆਈਆਂ। ਠੀਕ ਹੈ, ਕਾਲੀ ਝੋਟੀ ਤੇ ਲਾਸਟ ਵਾਲੀ ਮੈਂ ਉਧਰੋਂ ਆਈਆਂ।
ਹਾਂਜੀ ਹਾਂਜੀ, ਉਹ ਦੋਵੇਂ ਰਾਜਸਥਾਨ ਦੀਆਂ ਜੀ। ਹਾਂਜੀ, ਤਿੰਨ ਲਿਆਂਦੀਆਂ ਭਾਜੀ, ਇੱਕ ਵੇਗੀ।
ਉਹਦਾ ਤੁਹਾਡੇ ਕੋਲੇ ਵੀਡੀਓ ਵੀ ਹੈਗੀ, ਜੇ ਕੋਈ ਨਾ ਮੰਨੇ ਤਾਂ ਵੀ ਜਿੱਥੋਂ ਖਰੀਦੀ ਆ ਉੱਥੋਂ ਦੀ ਅਗਲੇ ਨਾਲ ਵੀਡੀਓ ਤੇ ਵੀ ਦੱਸਾਂਗੇ ਵੀ ਇੱਥੋਂ ਲਈ ਆ, ਹਨਾ?
ਆਪਣੇ ਕੋਲ ਵੀਡੀਓ ਕਾਲ ਪਈ ਆ, ਪ੍ਰੂਫ ਸਾਰਾ ਹੈਗਾ। ਹਾਂਜੀ, ਆਪਾਂ ਵਿਖਾਵਾਂਗੇ ਭਾਜੀ ਵੀਡੀਓ 'ਚ ਵੀ। ਹਾਂਜੀ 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 ਹਾਂਜੀ
ਜਿਹੜਾ ਖਰੀਦਦਾ ਉਹਨੂੰ ਦੱਸਾਂਗੇ। ਤੇ ਆ ਆ ਮੈਂ ਦਾ ਕੀ ਹਿਸਾਬ ਕਿਤਾਬ ਆ?
ਭਾਜੀ ਇਹ ਮੈਂ ਸੂਈ ਆ ਦਸਾਂ ਬਾਰਾਂ ਦਿਨਾਂ ਦੀ, ਮੈਲੇ ਤੇ ਚੱਲ ਪਈ ਆ।
ਠੀਕ ਆ, ਓਕੇ,
ਵੇਖੋ ਮੈਂ ਵੇਖੋ ਪਹਿਲੋਂ ਐ ਠੰਡੀ ਮਿੱਠੀ, ਭਾਵੇਂ ਇਦਾਂ ਨਿੱਕਾ ਜਿਹਾ ਨਿਆਣਾ ਬਹਿ ਕੇ ਚੋਲੇ ਭਾਜੀ।
ਕਿਆ ਬਾਤ ਆ। ਠੀਕ ਆ, ਠੀਕ ਆ,
ਤੇ ਇਹਦੇ ਥੱਲੇ ਦੁੱਧ ਹੈਗਾ ਭਾਜੀ ਪੰਦਰਾਂ ਸੋਲਾਂ ਲੀਟਰ ਖੁੱਲਾ, ਜਿਹੜਾ ਆਪਾਂ ਦੇਣਾ ਚੋਆਵਾਂ, ਬਾਲਟੀ ਜਿਹੜਾ ਪਾ ਕੇ ਦੇਣਾ, ਡੱਬੇ ਮਰਾਉਣੇ, ਚੌਦਾਂ ਲੀਟਰ ਠੰਡਾ ਦਵਾਂਗੇ।
ਠੀਕ ਆ। ਚੌਦਾਂ ਲੀਟਰ ਮੈਨ ਵਾਲਾ ਦੁੱਧ,
ਐ ਬਰਫ ਵਰਗਾ ਜਿਹੜਾ ਪਾਣੀ ਵਰਗਾ ਮੇਰਾ ਵੀਰ ਭਰਾ, ਜਿਹੜਾ ਦੋ ਟਾਈਮ ਚਾਰ ਟਾਈਮ ਚੋ ਕੇ ਖੜੇ, ਹਾਂ ਤਸੱਲੀ ਕਰਕੇ ਖੜੇ।
ਆਪਦੀ ਤਸੱਲੀ ਕਰ ਲਈ। ਸੂਆ ਕਿਹੜਾ ਇਹ?
ਸੂਆ ਭਾਜੀ ਤੀਜਾ ਐਵੇਂ ਆਪਾਂ ਦੂਜਾ ਨਹੀਂ ਕਹਿਣਾ, ਤੀਜਾ ਸੂਆ ਹੈਗੀ ਆ,
ਤੀਜਾ ਸੂਆ ਸੂਈ ਆ, ਮਗਰ ਕੱਟੀ।
ਮਗਰ ਪਿਓਰ ਨੀਲੀ ਰਾਵੀ ਦੀ ਕੱਟੀ ਆ।
ਠੀਕ ਆ, ਇਹਦੀ ਤੋਰ ਕਰਾਈਏ ਚੈੱਕ ਸੱਜਣੋ, ਤੋਰ ਚੈੱਕ ਕਰ ਲਓ।
ਆ ਜੇ।
ਮਗਰ ਕੱਟੀ ਬਹੁਤ ਸੋਹਣੇ ਰੰਗ ਰੂਪ ਦੀ ਤੇ ਝੋਟੀ ਦਾ ਕੱਦ ਕਾਠ ਆਪਦਾ ਵੀ ਪੂਰਾ ਚੰਗਾ, ਲੇਵਾ ਭਾਂਡਾ ਵੀ ਚੰਗਾ। ਇਹਦੇ ਆਹ ਸਿੰਗ ਜਮਾਂਦਰੂ ਹੀ ਆਏ ਆ?
ਹਾਂਜੀ
ਠੀਕ ਆ, ਪਿੱਛੋਂ ਹੀ ਜਿਵੇਂ ਆਈ ਐਵੇਂ ਹੀ ਲਈ ਆ।
ਹਾਂਜੀ, ਐਵੇਂ ਐਵੇਂ।
ਓਕੇ, ਕਿਆ ਬਾਤ ਆ। ਵੇਖੋ ਸੱਜਣੋ, ਕੱਦ ਕਾਠ ਵੀਰ ਦੇ ਕੱਦ ਤੋਂ ਅੰਦਾਜ਼ਾ ਲਾ ਲਓ। ਵੇਖਿਓ, ਵੱਡੇ ਢਾਂਚੇ ਦੀ ਸਰੀਰ ਨਾੜਾਂ ਨਾਲ ਗੁੰਦਿਆ ਪਿਆ ਕਰਮਾਂ ਵਾਲੀ ਦਾ, ਸ਼ੀਸ਼ੇ ਵਾਂਗੂ ਚਮਕਦੀ ਆ ਤੇ ਥਣ ਲੱਗੇ ਪੀੜ੍ਹੀ ਦੇ ਪਾਵੇ ਵਾਂਗੂ, ਬੜੇ ਸ਼ਾਨਦਾਰ।
ਇੱਧਰ ਵੇਖੋ
ਹਾਂ ਵੇਖੋ ਕੱਦ ਸੱਜਣੋ,
ਕਿੱਡੀ ਆ, ਤੇ ਨਾੜਾਂ ਵੇਖੋ ਬਾਡੀ ਤੇ ਕਿੰਨੀਆਂ ਭਾਜੀ।
ਹਾਂ ਨਾੜਾਂ ਨਾਲ ਭਰੀ ਵੀ ਮੈਂ, ਵੱਡੇ ਬਾਡੀ ਚੌਦਾਂ ਲੀਟਰ ਦੁੱਧ ਮਿਹਨਤੀ ਵਾਲਾ, ਏਡੀ ਮੈਂ ਨੂੰ ਸੱਜਣੋਂ ਆਂਦਾ ਵੀ ਕੁਛ ਨਹੀਂ, ਇੰਨਾ ਦੁੱਧ ਦੇਣਾ ਚਾਹੀਦਾ ਥੋੜੀ।
ਮਿਹਨਤੀ ਆ ਭਾਜੀ। ਚਲੋ ਤੁਹਾਨੂੰ ਵੀ ਪਤਾ ਹੋਣਾ ਗਰਮੀ ਬੜੀ ਆ, ਗਰਮੀ 'ਚ ਵੀ ਕਰਮ ਵਾਲੀ ਫਿਰ ਵੀ ਚੌਦਾਂ ਤੋਂ ਟੱਪ ਕੇ ਦੁੱਧ ਕਢਾਉਣ ਡਈ ਆ।
ਚਲੋ ਗਰਮੀ ਬਹੁਤ ਜ਼ਿਆਦੇ ਆ।
ਜਦੋਂ ਵੀਰ ਕੋਈ ਵੀ ਚੋਣ ਆਊਗਾ ਚੌਦਾਂ ਤੋਂ ਬਾਹਰ ਚੋ ਕੇ ਦਵਾਂਗੇ ਆਪਾਂ।
ਨਹੀਂ ਓਕੇ ਆ।
ਬਾਕੀ ਠੰਡੀ ਮਿੱਠੀ ਬੜੀ, ਵੇਖੋ ਉਸ ਵੇਲੇ ਪੂਛ ਚੁੱਕ ਲੈਂਦੀ, ਬੱਚੇ ਦੀ ਵੀ ਪਰਵਾਹ ਨਹੀਂ ਕਰਮ ਵਾਲੀ ਨੂੰ, ਬਹੁਤ ਹੀ ਸੀਲ ਠੰਡੀ।
ਹਾਂ ਨਹੀਂ ਠੀਕ ਆ ਜੱਟਾ। ਹਾਂ ਸੀਲ ਬਹੁਤ ਆ ਹਨਾ। ਤੇ ਰੇਟ ਇਹਦਾ ਸ਼ਾਹ ਜੀ?
ਰੇਟ ਤੇ ਤੁਹਾਨੂੰ ਪਤਾ ਭਾਜੀ ਇਹੋ ਜਿਹੇ ਤੇ ਦੋ ਡੇਢ ਵੀ ਕਰੀ ਜਾਂਦੇ ਆ, ਆਪਾਂ ਨਿੱਕਾ ਜਿਹਾ ਹੀ ਕਰਨਾ।
ਠੀਕ ਆ,
ਆਪਾਂ ਮੁੱਲ ਭਾਵੇਂ ਕਰਨ ਨੂੰ ਇੱਕ ਪੈਂਤੀ ਕਰੀ ਜਾਈਏ, ਭਾਵੇਂ ਚਾਲੀ ਕਰੀਏ ਭਾਜੀ, ਇੱਕ ਤੀਹ ਦੀ ਜਸਨੋਂ ਦਵਾਂਗੇ।
ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਿਆਂਗੇ, ਦੁੱਧ ਚੌਦਾਂ ਮਿਣ ਲਏ ਅਗਲਾ।
ਹਾਂਜੀ, ਪੱਕਾ ਠੰਡਾ ਪਾਣੀ ਵਰਗਾ ਜਿਹੜਾ ਉਹ ਦੁੱਧ।
ਠੀਕ ਆ, ਬਾਕੀ ਚੰਗੀ ਮੈਂ ਨਿੱਗਰ ਨੁੱਗਰ।
ਹਾਂਜੀ, ਫੁੱਲ ਵੱਡੀ ਵੇਖੋ ਭਾਜੀ ਕਿੱਥੇ ਜਾਣ ਡਈ ਆ, ਤੇ ਵਜਨ ਵੇਖੋ ਮੈਂ ਤਾਂ ਤੇ ਚੌੜੀ ਕਿੱਡੀ, ਮੈਂ ਤਿੰਨ ਕਿਲੋ ਗਾੜ ਹੀ ਹੋਊਗੀ ਇਹਦੀ।
ਹਾਂ ਸੱਜਣੋ ਮੈਂ ਦੀ ਕਿਆ ਬਾਤ ਹੈ ਯਾਰ, ਬਹੁਤ ਚੰਗਾ ਦੁੱਧ ਪਾਊਗੀ।
ਹਾਂਜੀ,
ਮੀਂਹ ਮੂੰਹ
ਬਹੁਤ ਚੰਗਾ ਹਜੇ ਤੇ ਮੈਲੇ ਦੇ ਕਰਮ ਵਾਲੀ ਚੱਲੀ ਆ। ਵੇਖ ਦੁੱਧ ਕਿਲੋ
ਮੀਂਹ ਮੂੰਹ ਪੈ ਗਿਆ ਤਾਂ ਹਨਾ, ਮੌਸਮ ਬਦਲ ਗਿਆ ਥੋੜਾ ਬਹੁਤਾ ਤੇ ਬਹੁਤ ਫਰਕ ਪੈ ਜਾਊਗਾ।
ਮੈਂ ਸਤਾਰਾਂ ਕਿਲੋ ਚਵਾ ਜੂਗੀ।
ਚਵਾ ਜੂਗੀ ਕਰਮਾਂ ਵਾਲੀ, ਜਿਉਂਦੀ ਰਵੇ ਹਨਾ।
ਹਾਂਜੀ ਹਾਂਜੀ,
ਚੰਗੀ ਮੈਂ ਆ ਸੱਜਣੋ, ਮਗਰ ਬੱਚਾ ਵੀ ਬਹੁਤ ਚੰਗਾ। ਤੇ ਆਹ ਝੋਟੀ ਸੂਆ?
ਇਹ ਭਾਜੀ ਪਿਓਰ ਦੂਜਾ ਸੂਆ ਸੂਣਾ।
ਠੀਕ ਆ, ਇਹਨੂੰ ਵੀ ਤੋਰ ਕਰਾ ਚੱਕ ਇਹਦੀ, ਵੀਰ ਨੂੰ ਕਹਿ ਖੋਲ।
ਹਾਂਜੀ, ਚਲ ਆਪ
ਤੇ ਟਿੱਪਣ ਟੁੱਪਣ ਸੌ ਦੀ ਸੌ।
ਸੌ ਦੀ ਸੌ ਇੱਕ ਨੰਬਰ ਹੋ ਤਿੱਪਣ ਐ ਮੋਗਾ ਹੀ ਹੋਊਗੀ ਕਿ।
ਕਿਆ ਬਾਤ, ਲੇਵਾ ਬਹੁਤ ਚੰਗਾ ਝੋਟੀ ਕੋਲੇ।
ਵੇਖੋ ਕੱਟੀ ਦੇ ਬਹੁਤ ਵੇਖੋ,
ਹੂੰ
ਹਜੇ ਤੇ ਕੱਟੀ ਬਣ ਜਾਣੇ ਆ, ਦੋ ਤਿੰਨ ਦਿਨ ਨਹੀਂ ਸੁੰਦੀ,
ਬਣ ਜਾਣੀ ਹਜੇ ਤਾਂ ਮੇਰੇ ਹਿਸਾਬ ਨਾਲ ਪੰਜ ਚਾਰ ਦਿਨ ਹੀ ਨਹੀਂ ਸੁੰਦੀ ਜੱਟਾ।
ਨਹੀਂ ਸੁੰਦੀ ਅਜੇ, ਸੂਣ ਦਾ ਪਤਾ ਹੀ ਨਹੀਂ ਕੋਈ ਕਰਮ ਵਾਲੀ ਨੂੰ।
ਹਾਂ ਹਜੇ ਨਹੀਂ ਪਤਾ ਇਹਨੂੰ ਸੂਣ ਦਾ ਬਣੂਗੀ। ਬਾਕੀ ਆ ਪਿਓਰ ਨੀਲੀ ਦੀ ਗਈ ਹੈ ਨਾ।
ਪਿਓਰ ਨੀਲੀ ਰਾਵੀ ਦੀ ਜੀ
ਦੂਜਾ ਸੂਆ ਝੋਟੀ ਸੱਜਣੋ, ਦਿਨ ਕਰਦੀ ਕਰਾਉਂਦੀ ਨੇ ਪੰਜ ਛੇ ਲੈ ਜਾਣੇ ਆ।
ਲੈ ਜਾਣੇ ਭਾਜੀ।
ਤੇ ਬਾਡੀ ਸਟਰਕਚਰ ਬਹੁਤ ਸੋਹਣਾ, ਲੇਵਾ ਭਾਂਡਾ ਤੇ ਥਣ ਬੜਾ ਕੰਮ ਦਾ ਲੱਗਾ, ਵੇਖਿਓ।
ਵਿਰਲਾ ਮੁਰਲਾ ਵੇਖੋ ਕਿੰਨੀਆਂ ਅਜੇ,
ਬਸ ਪੁੱਤ ਬਸ, ਆਹ ਵੇਖੋ ਸੱਜਣੋ, ਇਹ ਆਹ ਵੇਖੋ ਕਿਵੇਂ ਜਾਨਦਾਰ ਲੇਵਾ ਲਾਈ ਫਿਰਦੀ ਆ।
ਡਰਦੀ ਆ ਥੋੜੀ ਜਿਹੀ।
ਤੇ ਬਾਕੀ ਭਾਰ ਪੂਰਨ ਦੀ ਬੇਫਿਕਰੀ।
ਬਾਕੀ ਭਾਜੀ ਆਪਣੀ ਗਾਰੰਟੀ ਉਹ ਭਰ ਦੀ।
ਠੀਕ ਆ, ਥਣ ਅਗਲਾ ਆਪਦੇ ਟਿੱਪ ਕੇ ਲੈ ਜੇ, ਭਾਰ ਦੀ ਆਪਣੀ ਗਾਰੰਟੀ ਆ।
ਹਾਂਜੀ, ਬਾਕੀ ਥਣ ਆਪਣੇ ਵੀਰ ਮੇਰਾ ਭਰਾ ਜਿਹੜਾ ਵਾ ਉਹ ਥਣ ਆਪਣੇ ਵੇਖ ਕੇ ਲੈ ਜੇ, ਭਾਰ ਦੀ ਆਪਣੀ ਗਾਰੰਟੀ ਹੋਊਗੀ।
ਹਾਂ ਭਾਰ ਵਾਲਾ ਤਾਂ ਨਾਂ ਨਿਸ਼ਾਨ ਵੀ ਹੈ ਨਹੀਂ ਹਨਾ।
ਹਾਂਜੀ, ਨਾ
ਠੀਕ ਆ, ਰੇਟ ਇਹਦਾ ਸ਼ਾਹ ਜੀ
ਭਾਜੀ ਰੇਟ ਕਰਨ ਨੂੰ ਇਹਦਾ ਵੀ ਭਾਵੇਂ ਇੱਕ ਤੀਹ ਪੈਂਤੀ ਜੋ ਮਰਜ਼ੀ ਕਰੀਏ, ਇੱਕ ਵੀਹ ਦੀ ਜੱਸ ਨੂੰ ਦੇ ਦਾਂਗੇ।
ਇੱਕ ਵੀਹ ਚੋਂ ਕਰ ਦਈਏ ਮਾਨਤਾਨ ਕਿ ਨਹੀਂ?
ਕਰ ਦੋ ਤੁਸੀਂ, ਕਰ ਦੋ ਅੱਜ ਤੁਹਾਡੇ ਕੋਲ ਕਰਾਉਣਾ ਨਹੀਂ ਕਰੋ ਫਿਰ ਤੁਸੀਂ ਕਰੋ।
ਨਹੀਂ ਕਰਦੇ, ਆਪ ਹੀ ਕਰਦੇ। ਜਿਹੜੇ ਹਿਸਾਬ ਨਾਲ ਐਂ ਜੇ ਹੋ ਜੇ ਵੀ ਅਗਲੇ ਨੂੰ ਖਰੀਦ ਹੀ ਲੈਣੀ ਅੱਜ ਉਹਦੇ ਤੋਂ ਝੋਟੀ ਜਾ ਕੇ ਟੈਂਪੂ ਲੈ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦਾਂਗੇ, ਝੋਟੀ ਚੰਗੀ ਆ,
ਇੱਕ ਪੰਦਰਾਂ ਦੀ ਜੱਸ ਨੂੰ ਹੀ ਦੇ ਦਾਂਗੇ ਫਿਰ। ਹਾਂਜੀ, ਝੋਟੀ ਭਾਜੀ ਜ਼ਿਆਦਾ ਨਹੀਂ, ਮੈਂ ਆਂਦਾ ਬਾਰਾਂ ਤੇਰਾਂ ਕਿਲੋ ਠੰਡਾ ਦੁੱਧ ਭਰਾ ਜੂਗੀ।
ਨਹੀਂ ਕੋਈ ਮਾੜੀ ਨਹੀਂ ਇੰਨੇ ਦੀ।
ਹਾਂਜੀ
ਤੇ ਅੱਗੇ ਆ ਗਈ ਬੂਰੀ, ਇਹਦਾ ਕੀ ਹਿਸਾਬ ਆ?
ਹਾਂਜੀ, ਇਹਨੂੰ ਭਾਜੀ ਅੱਜ ਨਾ ਹੋ ਗਿਆ ਜੇ ਪੰਜਵਾਂ ਛੇਵਾਂ ਸੱਤਵਾਂ ਦਿਨ ਸੂਈ ਨੂੰ, ਆਹ ਜੇ ਕੱਟਾ।
ਠੀਕ ਆ, ਆ ਉਰਲਾ ਹਫਤੇ ਦੇ ਅੰਦਰ ਅੰਦਰ ਸੂਈ ਆ।
ਹਾਂਜੀ ਹਾਂਜੀ, ਤੇ ਆ ਨਿੱਕੇ ਐਨੂੰ ਤੋਰ।
ਇਹਨੂੰ ਵੀ ਤੋਰ ਦੇ ਮੇਰਾ ਵੀ। ਸੂਆ ਕਿਹੜਾ ਸੂਈ ਸ਼ਾ?
ਸੂਆ ਭਾਜੀ ਇਹਦਾ ਤੇ ਕਹਿੰਦੇ ਘਰ ਵਾਲੇ ਤੇ ਦੂਜਾ ਆਂਦੇ ਸੀ, ਭਾਵੇਂ ਜਿਹੜਾ ਹਾਂ ਬਾਕੀ ਭਾਵੇਂ ਤੀਜਾ ਮੰਨ ਕੇ ਵੀਰ ਭਰਾ ਕੋਈ ਸੌਦਾ ਕਰ ਲਿਆ ਆਪਣੇ ਨਾਲ।
ਚੱਲ ਤੀਜਾ ਲਾ ਲੇ ਅਗਲਾ। ਠੀਕ ਆ ਠੀਕ ਆ। ਤੇ ਹੁਣ ਇਹਦੇ ਕੋਲੇ ਕਿੰਨਾ ਦੁੱਧ ਬੌਲਾ ਭਾਂਡੇ ਚ ਆਜੂ?
ਭਾਜੀ ਕਹਿਣ ਨੂੰ ਭਾਵੇਂ ਦਸ ਗਿਆਰਾਂ ਜੋ ਮਰਜ਼ੀ ਕਹੀ ਜਾਈਏ, ਜਿਹੜਾ ਚਵਾ ਦੇਣਾ ਵਾ ਨੌ ਲੀਟਰ ਸਾਢੇ ਨੌ ਲੀਟਰ ਠੰਡਾ ਹੋਊਗਾ।
ਨੌ ਲੀਟਰ ਆ ਕੇ ਆਪਦੇ ਤਸੱਲੀ ਕਰ ਲੇ।
ਹਾਂਜੀ,
ਲਓ ਵੀ ਸੱਜਣੋ, ਤੇ ਬਾਕੀ ਚੋਣ ਚਾਣ ਓਕੇ?
ਇੱਕ ਨੰਬਰ ਹੋਊ ਭਾਜੀ, ਚਵਾਈ ਦਾ ਨਹੀਂ ਡੰਗਰ ਆਪਣਾ ਮਾੜਾ ਹੋਊਗਾ।
ਠੀਕ ਆ, ਚਲੋ ਧੰਨਵਾਦ ਆ। ਵੇਖੋ ਸੱਜਣੋ, ਬੂਰੀ ਨੀਲੀ ਦੀ ਆ ਸਾਹਮਣੇ ਬਾਪ ਦੇ ਬੱਚੇ ਤੇ ਚਲੀ ਗਈ ਆ। ਇਹ ਆ ਜਿਹੜਾ ਕੱਟਾ ਇਹਦੇ ਕੋਲੇ ਆ, ਵੇਖ ਲਓ, ਲਾਓ ਨਿਸ਼ਾਨੀ। ਬਾਕੀ ਮੈਂ ਇਹ ਵੀ ਆਪਣੀ ਜਗ੍ਹਾ ਤੇ ਚੰਗੀ ਆ, ਕਰਮਾਂ ਵਾਲੀ, ਜੇ ਚੰਗੇ ਟੀਕੇ ਲਵਾਉਂਗੇ ਤਾਂ ਚੰਗੇ ਬੱਚੇ ਪਾ ਜੂਗੀ। ਚੋਣ ਵੀਰ ਹਰੀ ਕਹਿੰਦੇ ਵੀ ਓਕੇ ਰਿਪੋਰਟ ਆ।
ਬਾਕੀ ਚੋਣ ਬੜਾ ਭਾਜੀ, ਭਾਵੇਂ ਨਿੱਕਾ ਜਿਹਾ ਨਿਆਣਾ ਬਹਿ ਕੇ ਚੋਲੇ, ਐਦਾਂ ਚੋਣ ਲੱਗਾ।
ਠੀਕ ਆ, ਓਕੇ। ਇਹਦਾ ਰੇਟ ਸ਼ਾਹ ਜੀ
ਇਹਦਾ ਭਾਜੀ ਮੁੱਲ ਕਰਨ ਨੂੰ ਭਾਵੇਂ ਇੱਕ ਪੰਦਰਾਂ ਬਾਰਾਂ ਜੋ ਮਰਜ਼ੀ ਕਰੀਏ, ਇੱਕ ਅੱਠ ਦੀ ਭਾਜੀ ਦੇਣੀ ਆ,
ਇੱਕ ਲੱਖ ਤੇ ਅੱਠ ਹਜ਼ਾਰ ਦੀ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰ ਲਈਏ।
ਦੇਣੀ ਆ ਹਾਂ ਹਾਂਜੀ,
ਅੱਠ ਨੌ ਹੁਣ ਤਿਆਰ ਆ। ਤੇ
ਤਿਆਰ ਦੁੱਧ ਬਾਰਾਂ ਤੇਰਾਂ ਕਿਲੋ ਭਾਜੀ ਠੰਡਾ ਭਰਾ ਜੂਗੀ।
ਪਸ਼ੂਆਂ ਦੇ ਵੱਸ ਕੁਛ ਨਹੀਂ ਜੋਦੇ ਵੀਰ, ਗਰਮੀ ਬਾਹਲੀ ਆ, ਕੀ ਕਰਨ ਵਿਚਾਰੀਆਂ, ਬਾਂ ਬਾਂ ਹੋਈ ਪਈ ਆ।
ਗਰਮੀ ਬੜੀ ਜੇ ਭਾਜੀ, ਬੰਦੇ ਦੀ ਬਾਂਹ ਬਾਂਹ ਹੋਈ ਪਈ ਆ।
ਆ ਝੋਟੀ ਗੱਭਣ,
ਇਹ ਭਾਜੀ ਗੱਭਣ ਪਿਓਰ ਰਾਜਸਥਾਨ ਦੀ।
ਇਹ ਇਹਦੀ ਵੀ ਵੀਡੀਓ ਜੇ ਕੋਈ ਲੈਣੀ ਚਾਹੁੰਦਾ ਤਾਂ ਉਧਰ ਹਨਾ, ਜਿੱਥੋਂ ਖਰੀਦੀ ਅਗਲੇ ਦਾ ਘਰ ਬਾਹਰ ਵਿਖਾ ਦਿਆਂਗੇ।
ਹਾਂਜੀ ਹੈਗੀ ਆਪਣੇ ਕੋਲ। ਹਾਂਜੀ, ਜਿੱਥੋਂ ਖਰੀਦੀ ਭਾਜੀ, ਘਰ ਬਾਹਰ ਸਾਰਾ
ਇਹਦੀ ਵੀ ਤੋਰ ਕਰਾਈ ਚੈੱਕ ਵੀਰੇ। ਸੂਆ ਦੂਜਾ ਸ਼ਾਹ ਜੀ,
ਪਿਓਰ ਦੂਜਾ ਛਿੱਗੀ ਮੂੰਹੋਂ।
ਮੂੰਹ ਛੇ ਦੰਦ ਤੇ ਰਾਜਸਥਾਨ ਦੀ।
ਹਾਂਜੀ ਹਾਂਜੀ, ਪਿਓਰ ਆ ਰਾਜਸਥਾਨ ਦੀ ਭਾਜੀ। ਇੱਧਰ ਆਪਣੇ ਡੰਗਰ ਰਲਦੇ ਨਹੀਂ, ਉੱਧਰ ਵੇਖੋ ਪੂਛ ਕਿੱਡੀ ਸ਼ਾਨਦਾਰ ਹੈ, ਜਿੱਦਾਂ ਘੋੜੀਆਂ ਦੇ ਪੂਛ ਦੇ ਵਾਲ ਹੁੰਦੇ ਆ।
ਵਾਕਿਆ ਯਾਰ। ਤੇ ਪਹਿਲਾਂ ਨੇ ਦੁੱਧ ਦੁੱਧ ਕੀ ਕਹਿੰਦੇ ਇਹਦੇ ਮਾਲਕ ਉਧਰ?
ਭਾਜੀ ਪਹਿਲਾਂ ਨੇ ਕਹਿੰਦੇ ਤੇਰਾਂ ਲੀਟਰ ਦੁੱਧ ਭਰਿਆ ਠੰਡਾ ਨੇ।
ਝੋਟੀਆਂ ਚੰਗੀਆਂ ਹੁੰਦੀਆਂ ਰਾਜਸਥਾਨ ਦੀਆਂ ਵੀ, ਹਨਾ।
ਭਾਈ ਦੁੱਧ ਨੂੰ ਬੜੀਆਂ ਖਰੀਆਂ ਨਿਕਲਦਾ ਡੰਗਰ ਉੱਧਰ ਦਾ,
ਹਾਂ, ਇਹ ਇਹਦੇ 'ਚ ਕੋਈ ਦੋ ਰਾਇ ਨਹੀਂ, ਦੁੱਧ ਨੂੰ ਵਾਕਿਆ ਚੰਗੇ ਆ ਜਾਨਵਰ, ਲੰਮਾ ਵੀ ਬਹੁਤ ਚੱਲਦੇ ਆ
ਬਹੁਤ ਲੰਮਾ।
ਤੇ ਬਾਕੀ ਪਲੀ ਪੁਲੀ ਚੰਗੀ ਆ।
ਨਾੜਾ ਨੂੜਾ ਵੇਖੋ ਬਹਾਨੇ ਤੇ ਭਾਜੀ, ਹਜੇ ਦਸ ਦਿਨ ਨਹੀਂ ਝੋਟੀ ਸੁੰਦੀ, ਹਜੇ ਕੋਈ ਕਰਮ ਨਹੀਂ, ਦਸ ਦਿਨ ਨਹੀਂ ਭਾਜੀ ਸੁੰਦੀ।
ਮੈਂ ਨਾ ਐਨ ਦਿਨ ਤਾਂ ਹਜੇ ਦਸ ਨਹੀਂ ਸੁੰਦੀ,
ਵੇਖੋ ਇਹਨੂੰ ਪਤਾ ਹੀ ਨਹੀਂ ਕਰਮ ਵਾਲੀ ਨੂੰ ਕੋਈ ਸੂਣ ਦਾ।
ਨਾਲੇ ਅਜੇ ਸਫਰ ਸੁਫਰ ਕਰਕੇ ਆਈ ਆ, ਹਨਾ।
ਹਾਂਜੀ, ਬਹੁਤ ਸਫ਼ਰ ਕਰ ਗਏ ਭਾਜੀ, ਹਜੇ ਕੱਲ੍ਹ ਹੀ ਆਈਆਂ।
ਠੀਕ ਆ।
ਹਾਂਜੀ, ਬਹੁਤ ਭਾਜੀ ਤਿੱਪਣ ਕਿਤੇ ਮੋਗਾ ਹੀ ਆ।
ਬਾਕੀ ਥਣ ਬਹੁਤ ਕੰਮ ਦਾ ਲੱਗਾ ਝੋਟੀ ਨੂੰ। ਰੇਟ ਇਹਦਾ ਸ਼ਾਹ ਜੀ ਖਰਚੇ ਭਾੜੇ ਬੜੇ ਪੈਂਦੇ ਆ, ਹਨਾ।
ਖਰਚਾ ਤਾਂ ਚਲੋ ਭਾਜੀ ਪੈਂਦਾ ਵਾ, ਖਰਚਾ ਪਾਈਏ ਤਾਂ ਆਪਾਂ ਮੈਨੂੰ ਜ਼ਿਆਦਾ ਉੱਥੇ ਜਾ ਨਹੀਂ ਸਕਦੇ, ਪੰਜ ਛੇ ਸੌ ਕਿਲੋਮੀਟਰ ਗਏ ਗਾੜੀ, ਗੰਗਾ ਨਗਰ ਤੋਂ ਗਾੜੀ ਤੇ ਆਪਣੇ ਅੱਠ ਨੌ ਸੌ ਕਿਲੋਮੀਟਰ ਬਣ ਜਾਂਦਾ।
ਵਾਕਿਆ ਹੀ ਆ, ਕਿਆ ਬਾਤ ਆ। ਬਾਲੇ ਡੂੰਘੇ ਥਾਂ ਕੱਢ ਕੇ ਲਿਆਏ, ਬੜੇ ਡੂੰਘੇ ਥਾਂ ਕੱਢ ਕੇ ਲਿਆਏ।
ਬੜੇ ਡੂੰਘੇ ਥਾਂ, ਉਹ ਤੇ ਜ਼ਿਆਦਾ ਡੂੰਘੇ ਥਾਂ ਭਾਜੀ ਲਿਆਂਦੀ ਆ ਤੇ।
ਅੱਛਾ,
ਹਾਂਜੀ, ਤੇ ਇਹਦਾ ਭਾਜੀ ਮੁੱਲ ਕਰਨ ਨੂੰ ਭਾਵੇਂ ਇੱਕ ਪੰਜੀ ਵੀਹ ਜੋ ਮਰਜ਼ੀ ਕਰੀਏ, ਇਹ ਭਾਜੀ ਜਸ ਨੂੰ ਇੱਕ ਪੰਦਰਾਂ ਦੀ ਆਪਾਂ ਦੇਣੀ ਆ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦਿਆਂਗੇ।
ਦੁੱਧ ਪੰਦਰਾਂ ਲੀਟਰ ਠੰਡਾ ਭਰਾ ਜੂਗੀ। ਇਹਦੀ ਮਾਂ ਦੀ ਡਿਟੇਲ ਸਾਰੀ ਡਿਟੇਲ ਆਪਣੇ ਕੋਲ ਹੈਗੀ ਆ।
ਓਕੇ ਰਿਪੋਰਟ, ਭਾਰ ਦੀ ਬੇਫਿਕਰੀ।
ਹਾਂਜੀ, ਭਾਰ ਦੀ ਫੁੱਲ ਗਰੰਟੀ ਭਾਜੀ ਆਪਣੀ।
ਠੀਕ ਆ, ਧੰਨਵਾਦ।
ਹਾਂਜੀ,
ਤੇ ਇਹਦਾ ਕੀ ਹਿਸਾਬ ਆ?
ਇਹ ਤੇ ਭਾਜੀ ਪਿਓਰ ਰਾਜਸਥਾਨ ਦੀ ਜੇ ਪਿਓਰ।
ਇਹ ਆ ਰਾਜਸਥਾਨ ਰਾਜਸਥਾਨ ਕਰੀ ਜਾਂਦੇ, ਇਹ ਖੜੀ ਕਰੀ ਜਾਂਦੀ ਹੈ ਵੀ ਰਾਜਸਥਾਨ ਰਾਜਸਥਾਨ।
ਇਹਨੇ ਤੇ ਸਮਝ ਲਓ ਅਜੇ ਕੱਲ ਦੇ ਪੱਠੇ ਪੁੱਠੇ ਨਹੀਂ, ਜੀ ਨਹੀਂ ਲਾਇਆ, ਖਾਣ ਨਹੀਂ ਕੱਖ ਵੀ ਡਈ।
ਕੱਢੀ ਇਹਨੂੰ। ਹਾਂਜੀ, ਓਕੇ।
ਉਧਰ ਨਾ ਭਾਜੀ ਚੋਂਦੀਆਂ ਵੀ ਜਨਾਨੀਆਂ, ਸੇਵਾ ਵੀ ਜਨਾਨੀਆਂ ਕਰਦੀਆਂ ਵਾ।
ਹਾਂ, ਸੂਆ ਕਿਹੜਾ ਇਹ?
ਭਾਜੀ ਭਾਵੇਂ ਦੂਜਾ ਕਹਿ ਦਈਏ,
ਹਾਂ,
ਥੋੜ੍ਹਾ ਦੇ ਐਨ ਫੜਾ ਦੇ ਮੈਨੂੰ, ਮੈਨੂੰ ਫੜਾ ਦੇ ਬੱਚੇ ਦੇ।
ਚੱਲ ਪੁੱਤ ਚੱਲ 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 ਪੁੱਤ ਚੱਲ, ਤਲਿਆਰੇ ਦੀ ਵੀ ਔਲ ਕਰਦੀ ਆ ਬਈ।
ਹਾਂ, ਉਹ ਲਗਾ ਦੇ, ਉਹ ਸੰਗਲ ਪਾਇਆ ਇਹਨਾਂ ਨੂੰ।
ਚੱਲ, ਸੂਆ ਤੀਜਾ,
ਹਾਂਜੀ ਭਾਜੀ, ਸੂਆ ਤੀਜਾ ਭਾਜੀ, ਤੀਜਾ ਦਿਨ ਜੇ ਸੂਈ ਨੂੰ ਆ ਜੇ, ਮਗਰ ਬੱਚਾ ਕੱਟਾ ਜੇ ਚੌਥਾ ਕੱਲ।
ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਹਾਂਜੀ, ਕੱਲ ਹੈ ਤੀਜੇ ਦਿਨ ਦੀ, ਚੌਥੇ ਦਿਨ ਦੀ ਸੂਈ ਜੇ ਭਾਜੀ।
ਓਕੇ।
ਹਾਂਜੀ,
ਤੇ ਹੁਣ ਇਹਦੇ ਕੋਲੇ ਬੋਲਾ ਕਿੰਨਾ ਕੁ ਦੁੱਧ?
ਬੋਲਾ ਭਾਜੀ ਹੈਗਾ ਤੇਰਾਂ ਕਿਲੋ, ਬਾਰਾਂ ਕਿਲੋ ਐ ਮਿਣ ਕੇ ਦਵਾਂਗੇ ਠੰਡਾ ਦੋ ਕਿਲੋ।
ਵਿਖਾਲਾ ਘੱਟ ਕਰਦੀ ਆ ਤੇ ਦੁੱਧ ਬਹੁਤ ਚੰਗਾ।
ਭਾਜੀ ਇਹ ਤੇ ਦੇਣੀ ਉਹਨੂੰ ਜਿਹੜਾ, ਭਾਜੀ ਉਹਨੂੰ ਦੇਣੀ ਜਿਹੜਾ ਚੋ ਕੇ ਖੜੂ ਆਪਣੇ ਕੋ।
ਸੂਈ ਮੈਂ ਆ, ਚਵਾ ਕੇ ਦੇਣੀ ਆ, ਹਨਾ?
ਹਾਂ, ਤੇ ਦੋ ਕਿਲੋ ਦੀ ਗਾੜੀ ਹੋਊਗੀ ਇਹਦੀ।
ਵਾਕਿਆ ਹੀ।
ਇਹ ਨਾ ਘਰਿਆਲੇ ਦੀ ਔਲ ਜੀ ਬਣਾਉਂਦੀ ਹੈ ਜੀ।
ਹਾਂ, ਨਹੀਂ ਠੀਕ ਆ।
ਉਧਰ ਤੁਹਾਨੂੰ ਪਤਾ ਜਨਾਨੀਆਂ ਸਾਂਭਦੀਆਂ ਭਾਜੀ, ਇਹਦੇ ਇੱਕ ਸੰਗਲ ਪਾਉਂਦੀਆਂ ਬੰਦੇ ਬੰਦੇ।
ਹਾਂ ਵਾਕਿਆ ਹੀ ਵੱਡੀ, ਵਾਕਿਆ ਹੀ ਯਾਰ ਦੁੱਧ ਨੂੰ।
ਵਜਨ ਵੇਖੋ ਝੋਟੀ ਦਾ, ਤੇ ਚਵਾਈ ਵੀ ਭਾਜੀ ਜਿੱਦਾਂ ਮੱਛੀ ਮੋਟਰ ਆ।
ਨਹੀਂ ਨਹੀਂ ਵਾਕਿਆ ਹੀ।
ਬਖਾਲਾ ਭਾਵੇਂ ਜ਼ਰੂਰ ਘੱਟ ਕਰਦੀ ਆ, ਜਿਹੜਾ ਵੀ ਕੱਟਾ ਜੇ ਮਗਰ।
ਬੱਚਾ ਕੱਟਾ ਕੇ ਕੱਟੀ? ਕੱਟਾ ਵੇਖ, ਕੋਈ ਵੀ ਰਾਜਸਥਾਨ ਦਾ ਰਲਦਾ ਹੀ ਨਹੀਂ।
ਹਾਂਜੀ, ਆਹ ਵੇਖੋ, ਆਪਾਂ ਜੇ ਆਖੋ ਵੀਡੀਓ ਵਿੱਚ ਵੀ ਵਿਖਾ ਦਿੰਨੇ ਆ।
ਨਹੀਂ, ਜਿਹੜਾ ਭੈਣ ਭਰਾ ਆਪਾਂ ਨੂੰ ਲੈਣੀ ਚਾਹੁੰਦਾ ਵੀ ਰਾਜਸਥਾਨ ਦੀ ਮੈਂ ਲੈਣੀ ਆ,
ਹਾਂ ਭਾਜੀ, ਉਹਨਾਂ ਨੇ ਆਪਾਂ ਨੂੰ ਦਿੱਤੀ ਹੈ ਸਤਾਰਾਂ ਅਠਾਰਾਂ ਕਿਲੋ ਦੀ ਗਾਰੰਟੀ ਮਾਲਕਾਂ ਨੇ।
ਉਹਨਾਂ ਮਾਲਕਾਂ ਨੇ।
ਦੂਜੇ ਸੂਏ ਸਤਾਰਾਂ ਕਿਲੋ ਚੋਇਆ ਵਾ ਉਹਨਾਂ।
ਕਿਆ ਬਾਤ ਆ।
ਭਾਵੇਂ ਕਹਿੰਦੇ ਵਿਖਾਲਾ ਨਹੀਂ ਕਰਦੀ, ਤੁਸੀਂ ਆਪ ਯਾਦ ਕਰੋ ਵੀ ਦੁੱਧ ਕਿੱਥੋਂ ਕੱਢਦੀ। ਵਾਕਿਆ ਦੁੱਧ ਵਾਕਿਆ ਬੜਾ ਕੱਢਦੇ, ਅੱਗੇ ਮਈਆਂ ਲਿਆਂਦੀਆਂ।
ਇਹ ਥੋੜੀ ਹੁਣ ਜੇ ਤਾਂ ਵਿਖਾਲਾ ਨਹੀਂ ਕਰਦੀ ਤਾਂ ਆਪਾਂ ਦੁੱਧ ਦੱਸਦੇ ਆ, ਤੇ ਇਹ ਕਿਹੜਾ ਗੱਭਣ ਮੈਂ ਆ, ਇਹਦਾ ਸੂਈ ਆ।
ਹਾਂਜੀ ਹਾਂਜੀ ਹਾਂਜੀ, ਚੋ ਕੇ ਖੜਨ ਆਪਣੀ ਤਸੱਲੀ ਕਰਕੇ, ਚੋ ਕੇ ਲਿਆਏ, ਚੋ ਕੇ
ਜਦੋਂ ਆਪਾਂ ਚੋ ਕੇ ਲਿਆਏ ਪੈਸੇ ਲਾ ਕੇ, ਅਗਲਾ ਨੇ ਜਿਹਨੇ ਰੁਪਈਏ ਲਾਉਣੇ ਆਪਣੇ ਕੋਲੇ ਰਹਿ ਕੇ ਦੋ ਡੰਗ ਆਪਦੀ ਤਸੱਲੀ ਕਰ ਲੇ।
ਆਪਣੀ ਤਸੱਲੀ ਚਾਰ ਟਾਈਮ ਪੰਜ ਟਾਈਮ ਕਰਕੇ ਤਸੱਲੀ ਜਦੋਂ ਹੋਵੇ ਤੇ ਫੇਰ ਖੜੇ ਮੈਂ।
ਵਾਕਿਆ ਯਾਰ ਪੰਜ ਰੁਪਈਆਂ ਦੀ ਲਾਈ ਚੋ ਕੇ ਲਈ ਆ।
ਹਾਂਜੀ,
ਠੀਕ ਆ, ਹੁਣ ਬਾਰਾਂ ਦੁੱਧ ਮਨਾ ਦਿਆਂਗੇ।
ਪੱਕਾ ਮਨਾ ਕੇ ਦਵਾਂਗੇ ਆਪਾਂ। ਧਾਰਾ ਮਾਰਦੀ ਭਾਜੀ ਇਹਦੇ ਨਹੀਂ ਤੇ ਲਿਆ ਪੁੱਤ ਬਾਲਟੀ ਲਿਆ।
ਮਾਰਦੇ ਮਾਰਦੇ। ਰੇਟ ਇਹਦਾ ਕੀ ਕਰੇਗਾ?
ਭਾ ਭਾਜੀ ਰੇਟ ਮਾ ਕਰਨ ਨੂੰ ਭਾਵੇਂ ਇਹਦਾ ਇੱਕ ਤੀਹ ਪੈਂਤੀ ਜੋ ਮਰਜ਼ੀ ਕਰੀਏ, ਇੱਕ ਪੱਚੀ ਦੀ ਦਵਾਂਗੇ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ ਦੇ ਦਾਂਗੇ, ਦੁੱਧ ਦੇ ਦੂਗੀ ਪੰਦਰਾਂ ਸੋਲਾਂ ਕਿਲੋ।
ਹਾਂਜੀ ਭਾਜੀ, ਠੰਡਾ ਸੋਲਾਂ ਪੰਦਰਾਂ ਲੀਟਰ ਦੀ ਆਪਾਂ ਗਰੰਟੀ ਵੀ ਦੇ ਦਾਂਗੇ, ਵੀਰ ਭਰਾ ਜਿਹੜਾ ਖਰੂਗਾ ਲਿਖ ਕੇ ਲੈ ਜੇ ਪੰਦਰਾਂ ਲੀਟਰ ਦੀ।
ਲਿਖ ਕੇ ਲੈ ਜੇ, ਹੈਂ, ਸਾਂਭਣ ਵਾਲਾ ਹੋਵੇ।
ਸਾਂਭਣ ਵਾਲਾ ਵੇ ਨਾ ਆਖੇ ਵੀ ਖੜੀ ਇੱਥੋਂ ਤੇ ਕਿੱਕਰ ਥੱਲੇ ਬੰਨ੍ਹਦੇ, ਉਹਨੇ ਨਹੀਂ ਜੀ ਦੇਣਾ।
ਵਾਕਿਆ ਹੀ
ਇਹ ਦੁੱਧ ਵੀਰ ਸੇਵਾ ਕਰੂ ਤੇ ਦੁੱਧ ਸੋਲਾਂ ਸਤਾਰਾਂ ਕਿਲੋ ਚਵਾ ਦੂਗੀ।
ਠੀਕ ਆ।
ਹਾਂਜੀ।